ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਸ਼ਿਵ ਜੀ ਦੀ ਭੈਣ ਕੌਣ ਸੀ? ਤੁਹਾਡੀਆਂ ਆਪਸ਼ਨਸ ਹਨ ਲక్ష్ਮੀ ਦੇਵੀ, ਸੰਤੋਸ਼ੀ ਦੇਵੀ ਜਾਂ ਅਸਾਵਰੀ ਦੇਵੀ। ਸਹੀ ਉੱਤਰ ਅਸਾਵਰੀ ਦੇਵੀ। ਦੂਜਾ ਪ੍ਰਸ਼ਨ, ਭਗਵਾਨ ਸ਼ਿਵ ਦਾ ਨਾਮ ਕੀ ਸੀ ਜਦੋਂ ਉਸਨੇ ਸਮੁੰਦਰ ਮੰਥਨ ਦੌਰਾਨ ਜ਼ਹਿਰ ਪੀਤਾ ਸੀ? ਤੁਹਾਡੀਆਂ ਆਪਸ਼ਨਸ ਹਨ ਮਹਾਦੇਵ, ਨੀਲਕੰਠ ਜਾਂ ਵਿਸ਼ਹਾਰ। ਸਹੀ ਉੱਤਰ ਨੀਲਕੰਠ। ਤੀਜਾ ਪ੍ਰਸ਼ਨ, ਭਗਵਾਨ ਸ਼ਿਵ ਦੀ ਜਟਾ ਵਿੱਚ ਕਿਸ ਨਦੀ ਦਾ ਵਾਸ ਹੈ? ਤੁਹਾਡੀਆਂ ਆਪਸ਼ਨਸ ਹਨ ਗੰਗਾ, ਯਮੁਨਾ ਜਾਂ ਨਰਮਦਾ। ਸਹੀ ਉੱਤਰ ਗੰਗਾ। ਚੌਥਾ ਪ੍ਰਸ਼ਨ, ਭਗਵਾਨ ਸ਼ਿਵ ਦੀ ਪੁੱਤਰੀ ਦਾ ਨਾਮ ਕੀ ਸੀ? ਤੁਹਾਡੇ ਆਪਸ਼ਨਸ ਹਨ ਕਾਵੇਰੀ, ਸਰਸਵਤੀ ਜਾਂ ਅਸ਼ੋਕ ਸੁੰਦਰੀ। ਸਹੀ ਉੱਤਰ ਅਸ਼ੋਕ ਸੁੰਦਰੀ। ਪੰਜਵਾਂ ਪ੍ਰਸ਼ਨ, ਭਗਵਾਨ ਸ਼ਿਵ ਦੇ ਗਲੇ ਦੁਆਲੇ ਲਪੇਟੇ ਹੋਏ ਸੱਪ ਦਾ ਕੀ ਨਾਮ ਹੈ? ਤੁਹਾਡੇ ਆਪਸ਼ਨਸ ਹਨ ਸ਼ੇਸ਼ਨਾਗ, ਵਾਸੁਕੀ ਜਾਂ ਨਾਗੇਸ਼ਵਰ। ਸਹੀ ਉੱਤਰ ਵਾਸੁਕੀ। ਛੇਵਾਂ ਪ੍ਰਸ਼ਨ, ਸ਼ਿਵ ਤਾਂਡਵ ਸਤੋਤਰ ਕਿਸ ਨੇ ਲਿਖਿਆ? ਤੁਹਾਡੇ ਆਪਸ਼ਨਸ ਹਨ ਰਾਵਣ, ਤੁਲਸੀਦਾਸ ਜਾਂ ਵਾਲਮੀਕੀ। ਸਹੀ ਉੱਤਰ ਰਾਵਣ। ਸੱਤਵਾਂ ਪ੍ਰਸ਼ਨ, ਭਗਵਾਨ ਸ਼ਿਵ ਦੇ ਕਿਹੜੇ ਰੂਪ ਨੂੰ ਜਾਨਵਰਾਂ ਦੇ ਦੇਵਤਾ ਵਜੋਂ ਜਾਣਿਆ ਜਾਂਦਾ ਹੈ? ਤੁਹਾਡੀ ਆਪਸ਼ਨਸ ਹਨ ਪਸ਼ੂਪਤੀਨਾਥ, ਭੋਲੇਨਾਥ ਜਾਂ ਮਹਾਕਾਲ।
ਸਹੀ ਉੱਤਰ ਪਸ਼ੂਪਤੀਨਾਥ। ਅੱਠਵਾਂ ਪ੍ਰਸ਼ਨ, ਮੰਦਰਾਂ ਵਿੱਚ ਸ਼ਿਵਲਿੰਗ ਦੇ ਸਾਹਮਣੇ ਕਿਸ ਦੀ ਮੂਰਤੀ ਰੱਖੀ ਜਾਂਦੀ ਹੈ? ਤੁਹਾਡੇ ਆਪਸ਼ਨਸ ਹਨ ਪਾਰਵਤੀ, ਗਣੇਸ਼ ਜਾਂ ਨੰਦੀ। ਸਹੀ ਉੱਤਰ ਨੰਦੀ। ਨੌਵਾਂ ਪ੍ਰਸ਼ਨ, ਭਗਵਾਨ ਸ਼ਿਵ ਦਾ ਪਹਿਲਾ ਅਵਤਾਰ ਕਿਹੜਾ ਸੀ? ਤੁਹਾਡੀਆਂ ਆਪਸ਼ਨਸ ਹਨ ਭੈਰਵ, ਵੀਰਭੱਦਰ ਜਾਂ ਹਨੂਮਾਨ। ਸਹੀ ਉੱਤਰ ਵੀਰਭੱਦਰ। ਦਸਵਾਂ ਪ੍ਰਸ਼ਨ, ਭਗਵਾਨ ਸ਼ਿਵ ਦੀ ਕਿਹੜੀ ਪਤਨੀ ਅੱਗ ਵਿੱਚ ਸੜ ਕੇ ਸੁਆਹ ਹੋ ਗਈ ਸੀ? ਤੁਹਾਡੀ ਆਪਸ਼ਨਸ ਹਨ ਸਤੀ, ਪਾਰਵਤੀ ਜਾਂ ਮਹਾਕਾਲੀ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।